ਮੈਂ ਹ- ਹੈਰਾਨ ਜਿਹਾ ਹੀ ਆ ਇਹਨਾਂ ਤੋਂ।
Mm.
ਵੈਸੇ ਮੈਂ ਹਿਸਾਬ ਜਿਹਾ ਲਾਇਆ ਹੈਗਾ, ਇਹਨਾਂ ਦਾ ਸਿਸਟਮ ਮੇਰੇ ਵਾਲਾ ਹੀ ਆ।
ਨਹੀਂ, ਅੱਛਾ।
Yeah.
ਬਟ ਔਨ ਸੈੱਟ ਜਿਵੇਂ ਇਹਨਾਂ ਦਾ ਬਿਹੇਵੀਅਰ ਸੀ ਵਿਦ ਟੀਮ, ਕੰਮ ਕਰਨਾ, ਟਾਈਮ ਤੇ ਆਉਣਾ, ਤੇ ਕੰਮ ਸੀਗਾ ਬਹੁਤ, ਇਹਨਾਂ ਦਾ ਹੀ ਕੰਮ ਜ਼ਿਆਦਾ ਸੀਗਾ ਐਕਚੁਅਲੀ।
ਹੂੰ।
ਤੇ ਉਸ ਮਾਮਲੇ 'ਚ ਮੈਂ ਦੇਖਿਆ ਵੀ ਜਿਵੇਂ ਜਿਹਨੂੰ ਕਹਿੰਦਾ ਵੀ ਧੱਕੜ, ਪੂਰਾ ਧੱਕੜ ਕੰਮ ਆ, ਵੀ ਜਮਾਂ ਹੀ
ਹਾਂ।
Oh,
ਪਰਵਾਹ ਹੀ ਨਹੀਂ ਮੰਨਣੀ ਕਿਸੇ ਚੀਜ਼ ਦੀ। ਤੇ
ਹੂੰ।
yeah.
ਹੁਣ ਵੀ ਸਾਡੇ ਨਾਲ ਤੁਰੇ ਫਿਰਦੇ ਆ ਤੇ ਸਾਨੂੰ ਵੀ ਖਿੱਚ ਲੈਂਦੇ ਆ ਕਈ ਵਾਰੀ।
Yeah.
ਕੱਲ੍ਹ ਤਾਂ ਸਾਡੇ ਨਾਲ ਜਲੰਧਰ ਵੀ ਆਈ ਹੋਏ ਆ, ਇਹਨਾਂ ਨੇ ਖਿੱਚ ਕੇ ਸਾਨੂੰ ਕਢਾਇਆ।
<laughs>
ਹੂੰ।
ਜਿੱਥੇ ਜਾਣਾ, ਆਜੋ ਆਜੋ, ਮੂਹਰੇ ਲੱਗ ਕੇ, ਹਨਾ। ਉਹ ਉਹ ਚੀਜ਼ ਵਧੀਆ ਵਾ ਉਹ।
ਅ, ਮੈਂ ਮੈਂ ਇਹ Hardeep ਲਈ ਸਵਾਲ ਆ, ਇਹ ਤੁਸੀਂ ਮਾਈਂਡ ਨਾ ਕਰਿਓ।
Huh.
ਇਹ ਜਿਵੇਂ ਹੁਣ ਐਡੇ ਮੈਂ ਜਿਵੇਂ ਪਹਿਲਾਂ ਗੱਲ ਕੀਤੀ, ਤੁਸੀਂ ਬਹੁਤ ਕਮਾਲ ਦੇ ਐਕਟਰ ਹੋ, ਹੁਣ ਉਹ ਉਹ ਪਾਸੇ ਨਾਲ ਜਾਇਓ।
That's fine. Hmm.
ਇਹ ਜਿਵੇਂ ਇੰਨੇ ਵੱਡੀਆਂ ਫਿਲਮਾਂ, ਇਹ ਉਹ
ਹਾਂ ਹਾਂ ਹਾਂ
Hmm.
ਯੂਕੇ ਵਾਲੇ ਹੈ ਨਾ, ਸੋਹਣੀ ਜਿਵੇਂ ਕੁੜੀ, ਇਹ ਨਖਰੇ ਨੁਖਰੇ ਸੀਗੇ ਸੈੱਟ ਤੇ ਕਿ ਨਹੀਂ, ਕਿ ਬਹੁਤ ਹੰਬਲ ਜਿਹਾ ਜਿਵੇਂ?
ਹਾਂ। ਨਹੀਂ, ਇਹ ਇਹ ਮੈਂ ਹ- ਹੈਰਾਨ ਜਿਹਾ ਹੀ ਆ ਇਹਨਾਂ ਤੋਂ।
Hmm.
ਵੈਸੇ ਮੈਂ ਹਿਸਾਬ ਜਿਹਾ ਲਾਇਆ ਹੈਗਾ, ਇਹਨਾਂ ਦਾ ਸਿਸਟਮ ਮੇਰੇ ਵਾਲਾ ਹੀ ਆ।
ਨਹੀਂ,
Yeah.
ਤੇ
We
ਅੱਛਾ, ਨਹੀਂ ਉਹ ਤਾਂ
ਈਵਨ
are t- we are twins
ਦੇਖ ਕੇ ਲੱਗਦਾ ਨਾ ਕਿ ਬੰਦਾ ਕਿ ਵੈਨਿਟੀ
ਹਾਂ
actually <laughs> in a way.
ਲੈ ਕੇ ਆਓ ਜੀ।
We are ਉਹ ਹੁੰਦੇ ਨੇ ਆਰਟਿਸਟ ਟਵਿਨਸ, ਪਤਾ ਨਹੀਂ ਹੁੰਦਾ ਨਹੀਂ ਇਹ ਇਦਾਂ ਦਾ ਲਫ਼ਜ਼,
ਹਾਂ ਹਾਂ।
ਹਾਂ
ਬਟ we are almost, ਮਤਲਬ ਮੈਂ ਇਹਨਾਂ ਇਨ- ਇਹਨਾਂ ਵਾਂਗੂ ਇੰਨੀ ਕ੍ਰੀਏਟਿਵ ਨਹੀਂ ਹੈਗੀ, like in terms of what he can write and sing, but ਸਾਡੇ ਸੁਭਾਅ ਕਾਫੀ
ਹੂੰ ਹੂੰ
ਹਾਂ, ਸੁਭਾਅ।
as artist like day to day ਮਿਲਦੇ ਨੇ।
ਹੂੰ ਹੂੰ।
So we are <laughs> yeah.
ਮਤਲਬ being a being a female actress, being a heroine, ਤੁਹਾਡੇ ਉਹ ਬੇਸਿਕ ਚੀਜ਼ਾਂ, ਬੀਇੰਗ ਅ ਕੁੜੀ, ਉਹ ਚੀਜ਼ਾਂ ਹੋਣਗੀਆਂ ਤੁਹਾਡੇ 'ਚ, ਹਨਾ।
ਹਾਂਜੀ ਹਾਂਜੀ। ਹੂੰ ਹੂੰ ਹੂੰ
ਉਹ ਉਹਦੇ 'ਚ ਕੋਈ ਦਿੱਕਤ ਵਾਲੀ, ਪਰੇਸ਼ਾਨੀ ਵਾਲੀ ਗੱਲ ਵੀ ਕੋਈ ਨਹੀਂ।
Mm-hmm.
But on set ਜਿਵੇਂ ਇਹਨਾਂ ਦਾ ਬਿਹੇਵੀਅਰ ਸੀ ਵਿਦ ਟੀਮ, ਕੰਮ ਕਰਨਾ, ਟਾਈਮ ਤੇ ਆਉਣਾ, ਤੇ ਕੰਮ ਸੀਗਾ ਬਹੁਤ, ਇਹਨਾਂ ਦਾ ਹੀ ਕੰਮ ਜ਼ਿਆਦਾ ਸੀਗਾ ਐਕਚੁਅਲੀ।
ਹੂੰ
ਪੂਰੀ ਫਿਲਮ ਦੇ ਵਿੱਚ ਬਹੁਤ ਜ਼ਿਆਦਾ ਕੰਮ ਆ ਇਹਨਾਂ ਦਾ।
ਹੂੰ ਹੂੰ।
ਤੇ ਉਸ ਮਾਮਲੇ 'ਚ ਮੈਂ ਦੇਖਿਆ ਵੀ ਜਿਵੇਂ ਜਿਹਨੂੰ ਕਹਿੰਦਾ ਵੀ ਧੱਕੜ, ਪੂਰਾ ਧੱਕੜ ਕੰਮ ਆ, ਵੀ ਜਮਾਂ ਹੀ ਪਰਵਾਹ ਹੀ ਨਹੀਂ ਮੰਨਣੀ ਕਿਸੇ ਚੀਜ਼ ਦੀ।
ਹਾਂ।
ਤੇ
ਹੂੰ
Yeah.
ਹੁਣ ਵੀ ਸਾਡੇ ਨਾਲ ਤੁਰੇ ਫਿਰਦੇ ਆ ਤੇ ਸਾਨੂੰ ਵੀ ਖਿੱਚ ਲੈਂਦੇ ਆ ਕਈ ਵਾਰੀ।
Yeah.
ਕੱਲ੍ਹ ਤਾਂ ਸਾਡੇ ਨਾਲ ਜਲੰਧਰ ਵੀ ਆਈ ਹੋਏ ਆ, ਇਹਨਾਂ ਨੇ ਖਿੱਚ ਕੇ ਸਾਨੂੰ ਕਢਾਇਆ।
<laughs>
ਹੂੰ।
ਜਿੱਥੇ ਜਾਣਾ, ਆਜੋ ਆਜੋ, ਮੂਹਰੇ ਲੱਗ ਕੇ, ਹਨਾ। ਉਹ ਉਹ ਚੀਜ਼ ਵਧੀਆ ਵਾ, ਉਹ ਚੀਜ਼ ਵਧੀਆ ਹੁੰਦੀ ਆ।
ਹਾਂ
social Media ਜਿਹਨਾਂ ਦਾ ਹੱਥ ਟਾਈਟ ਆ,
That was fun.
ਹਾਂ।
ਜਿਵੇਂ ਮੇਰਾ ਟਾਈਟ ਆ,
ਹਾਂ,
ਤੁਸੀਂ ਘੱਟ ਵਰਤਦੇ ਹੋ, ਹੈ ਨਾ?
ਹਾਂ, ਉਹ ਇਹਨਾਂ ਦਾ ਮੇਰੇ ਨਾਲ ਵੀ ਉਹ ਇਹ ਮੈਨੂੰ ਤਾਂ ਮੈਂ
ਮੇਰੇ ਨਾਲੋਂ ਬਹੁਤ, ਮੇਰੇ ਨਾਲੋਂ ਜ਼ਿਆਦਾ ਵਰਤਦੇ ਨੇ।
ਤੁਸੀਂ ਤੁਸੀਂ ਵੀ ਘੱਟ।
ਆਈ ਖਾਨ ਮੈਂ ਪੋਸਟਿੰਗ।
ਨਹੀਂ, ਮੈਨੂੰ ਇਦਾਂ ਸੀਗਾ ਵੀ ਮੈਂ Mandy ਹੁਣਾਂ ਨਾਲ ਕੰਮ ਕਰ
ਹੂੰ।
ਓ ਗॉड।
ਰਿਹਾ, ਵੀ ਚਲੋ ਸ਼ੁਕਰ ਆ Mandy ਹੁਣਾਂ ਨੂੰ।
ਅੱਜ ਕੱਲ ਸਰਦਾ ਨਹੀਂ ਵੈਸੇ ਇਹਦੇ ਬਿਨਾਂ।
ਹਾਂ, ਫਿਰ ਮੈਨੂੰ ਇਹ ਪਤਾ ਲੱਗਿਆ ਵੀ ਇਹਨਾਂ ਦਾ ਤਾਂ ਮੇਰੇ ਤੋਂ ਵੀ ਸਰਿਆ ਪਿਆ।
ਅੱਛਾ।
ਹੁਣ ਅਸੀਂ ਇੱਕ ਤਰਕੀਬ ਲਾਈ ਹੈ, because ਮੈਂ ਤਾਂ ਐਵਰੀਡੇ ਨਹੀਂ ਹੁੰਦਾ, ਮੈਂ ਤਾਂ ਖੋਲਦੀ ਨਹੀਂ Instagram every day, you know ਕਿ ਮੈਂ ਕੀ ਪੋਸਟ ਕੀ ਕਰਾਂਗੀ।
ਹਾਂ। ਹੂੰ ਹੂੰ।
ਸੋ ਹੁਣ ਅਸੀਂ ਤਰਕੀਬ ਲਾਈ ਹੈ ਕਿ ਮੈਂ ਵੀ ਕਰਾਂਗੀ ਪੋਸਟ, ਕਿ ਤੁਸੀਂ ਸਟੋਰੀ ਬਣਾ ਲਓ, ਫਿਰ ਮੈਂ ਦਿਸ ਟੀਮ ਤੇ ਕੋਈ ਹੁੰਦੇ ਆ, ਮੈਂ ਕਹਿੰਦੀ ਹੁਣ ਤੁਸੀਂ ਬਣਾ ਲਓ, ਫਿਰ ਮੈਨੂੰ ਏਅਰ ਡ੍ਰੌਪ ਕਰ ਦਿਓ, you know and then ਸਾਡੇ ਕੋਲ ਹੈਗੇ ਇੱਕ ਮੇਕਿੰਗ ਟੀਮ ਹੈ ਹੁਣ, ਰਾਈਟ?
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਸੋ ਰੀਲਾਂ ਰੂਲਾਂ ਅਸੀਂ ਬਣਾਉਂਦੇ। ਅੱਛਾ, ਮੈਂ ਦੋ ਗੱਲਾਂ ਤੁਹਾਨੂੰ ਦੱਸਾਂਗੀ। ਸੋ ਸਾਡੀ ਤਰਕੀਬ ਸਕੀਮ ਇਹ ਆ ਕਿ ਇਹ ਮੈਨੂੰ ਟੈਗ ਕਰਨਗੇ ਤਾਂ ਕਿ ਮੈਂ ਸਿਰਫ ਐਡ ਐਡ
ਹੂੰ।
ਹਾਂ,
ਐਡ ਕਰੀ ਜਾਵਾਂ, ਹਨਾ,
ਕੋਲੈਬ ਕਰਨਗੇ ਹੈ।
ਬਸ
ਕੋਲੈਬ ਐਡ ਕੋਲੈਬ।
ਹਾਂ।
ਇਹਨਾਂ ਦਾ ਕੰਮ ਇੰਨਾ ਗਾ ਵੀ ਐਕਸੈਪਟ ਕਰਨਾ।
ਯਾ, ਮੇਰਾ ਇਹ ਹੈ। ਤੇ ਉਸ ਤੋਂ ਇਲਾਵਾ ਅਸੀਂ ਜਿਹੜੀਆਂ ਰੀਲਾਂ ਬਣਾਉਂਦੇ ਆ, ਪਲੀਜ਼ ਇੱਕ ਵਾਰੀ Instagram ਤੇ ਜ਼ਰੂਰ ਦੇਖਿਓ।
ਹਾਂਜੀ ਹਾਂਜੀ ਹਾਂਜੀ।
ਸੋ ਰੀਲਾਂ ਐਕਚੁਅਲੀ ਕਿਊਟ ਬਣੀਆਂ ਨੇ, ਅਸੀਂ ਗੱਲਾਂ ਕਰ ਰਹੇ ਹਾਂ, ਹੱਸ ਰਹੇ ਹਾਂ
ਹੂੰ।
ਰੋਮਾਂਟਿਕ ਗਾਣੇ ਤੇ ਬਣੀ ਹੋਈ ਆ।
ਰੋਮਾਂਟਿਕ ਗਾਣੇ ਤੇ, ਹਨਾ।
ਅੱਛਾ।
ਹਾਂ,
ਹਾਂ।
ਪਰ ਜੋ ਸਾਡੀਆਂ ਗੱਲਾਂ ਹੁੰਦੀਆਂ ਹੈ, ਜੋ ਉਹਦੀ B T S ਆ ਜਾਵੇ ਨਾ, ਇਟ ਬੀ ਲਾਈਕ ਕੀ ਕਰੀ ਜਾਂਦੇ ਨੇ ਦੋਨੋਂ ਜਾਣੇ, ਲਾਈਕ ਕੀ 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 ਗੱਲਾਂ ਕਰੀ ਜਾ ਰਹੇ ਨੇ।
ਹੂੰ ਹੂੰ ਹੂੰ। ਅੱਛਾ, ਕੋਈ ਹੈਗਾ ਫਿਊਚਰ 'ਚ ਕੋਈ ਰੋਮਾਂਟਿਕ ਵੀ ਫਿਲਮ ਕਰੋ?
ਸੋ ਪਹਿਲਾਂ ਮੈਂ ਗ- ਦੱਸ ਦਵਾਂ ਗੱਲ ਕੀ ਕਰਦੇ ਆ, because because ਤੁਸੀਂ ਸੋਚਣਾ ਕਿ ਕੀ ਗੱਲਾਂ ਕੀ ਹੋ ਸਕਦੀਆਂ।
ਹਾਂ, ਹਾਂਜੀ ਹਾਂਜੀ, ਹਾਂ ਹਾਂ ਹਾਂ।
ਆਈ ਵਾਸ ਲਾਈਕ ਅਸੀਂ ਗੱਲਾਂ ਇਹ ਕਰੀਦੀ ਹੁੰਦੀਆਂ ਕਿ ਆ- ਜਿੱਦਾਂ ਅਸੀਂ ਤਰਕੀਬ ਲਾਈ ਹੈ।
ਕੁਛ ਕੁ ਤਾਂ ਮੈਂ ਵੀ ਸੁਣੀਆਂ ਨੇ ਇੱਥੇ ਬੈਠੇ ਨੇ।
ਕੀ?
ਤੁਹਾਡੀਆਂ ਗੱਲਾਂ।
ਕੀ?
ਚਲੋ, ਮੈਨੂੰ ਹੁਣ ਭੁੱਲ ਗਈ।
ਆਪਾਂ ਬੋਲ ਗਏ, ਆਪਾਂ ਬੋਲ ਹੀ ਗਏ ਜਦ।
ਉਹ ਤਾਂ ਠੀਕ ਹੈ, ਹਾਂ ਹਾਂ ਹਾਂ, ਉਹ ਤਾਂ ਠੀਕ ਹੈ, ਅ, ਉਹ ਤਾਂ ਠੀਕ ਹੈ, ਬਟ ਸਾਡੀ ਇਦਾਂ ਗੱਲਾਂ ਹੁੰਦੀਆਂ ਕਿ ਅਸੀਂ ਹੱਸ ਕੇ ਇਦਾਂ ਕਹਿੰਦੇ ਹੁੰਦੇ ਆ ਕਿ ਹਾਂ ਹਾਂ ਹਾਂ, ਆਪਾਂ ਹੁਣ ਇੱਥੇ ਹੱਸਣਾ ਆ, ਹਾਂ ਹਾਂ ਹਾਂ, ਰੀਲ ਹੈ, ਰੀਲ ਹੈ, ਹਾਂਜੀ, ਠੀਕ ਹੈ, ਠੀਕ ਹੈ, ਮੈਂ ਅੱਗੇ ਜਾਵਾਂ ਕਿ ਤੁਸੀਂ ਅੱਗੇ ਜਾਓਗੇ?
ਹਾਂਜੀ। ਅੱਛਾ।
ਨਹੀਂ ਨਹੀਂ, ਠੀਕ ਹੈ, ਠੀਕ ਹੈ, ਮੈਂ ਲੈਫਟ ਜਾਣਾ ਆ। ਦੇਖੋ, ਬਹੁਤ ਮੀਂਹ ਬਹੁਤ ਪੈ ਗਿਆ ਨਾ। ਹਾਂ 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 ਹਾਂ
ਹੂੰ, ਕਿਸ ਦਿਨ ਆ ਵੀ ਸਾਰਾ ਕੁਝ ਪਾਓਗੇ?
ਹਾਂ।
ਹਾਂ, ਇਹ B T S, ਇੱਕ B T S ਕਰਾਂਗੇ ਜ਼ਰੂਰ ਅਸੀਂ, I think on this.
ਹਾਂ, ਇਹ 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 ਇਹ।